ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਪਾਲ ਮਹਿਰੋ ਜੇ ਮੈਂ ਕਮਾਂ ਤਕਦੀੜ ਔਰ ਜਿੰਨੀਆਂ ਵੀ ਜੁੱਤੀਆਂ ਪਹਿਨਣ ਉਹਨੀਆਂ ਥੋੜੀਆਂ ਚਲੋ ਇੰਨਾ ਕਹਿਤਾ ਹੁਣ ਗੱਲਬਾਤ ਆਕੇ ਸ਼ੁਰੂ ਕਰਦੇ ਜਿਹੜੀਆਂ ਇਹ ਕਦੀੜਾ ਨੂੰ ਖੂਕ ਦੇਣ ਵਾਲੀਆਂ ਭੇਡਾਂ ਨੇ ਕੌਮ ਦਾ ਜਰਨੈਲ ਬਣਾਉਣ ਵਾਲੀਆਂ ਭੇਡਾਂ ਨੇ ਜਿਨ੍ਹਾਂ ਨੇ ਮੈਨੂੰ ਫੋਨ ਕੀਤੇ ਨੇ ਤਕਰੀਬਨ ਤਕਰੀਬਨ ਗਿਣਤੀ 10000 ਹੋ ਚੁੱਕੇ ਮੇਰੇ ਫੋਨ ਦੇ ਵਿੱਚ ਵੱਧ ਪਮਾ ਹੋਵੇ ਘੱਟ ਨਹੀਂ ਜਿਹਦੇ ਵਿੱਚੋਂ 500 ਫੋਨ ਮੈਂ ਚੱਕਿਆ ਗੱਲਬਾਤ ਸੁਣੀ ਹੈ ਤਕਰੀਬਨ 100 200 ਬੰਦਾ ਉਹ ਹੈ ਜਿਹੜਾ ਨਾਰਮਲ ਗੱਲ ਕਰਦਾ ਪੁੱਛਦਾ ਵੀ ਗੱਲ ਕੀ ਹੋਗੀ 300 ਬੰਦਾ ਉਹ ਹੈ ਜਿਹਦੇ ਕੋਲੇ ਕੇਵਲ ਗਾਲਾਂ ਨੇ ਜਵਾਬ ਕੋਈ ਨਹੀਂ ਸਵਾਲ ਕੋਈ ਨਹੀਂ ਇਹ ਗਿਣਤੀ ਹੈ ਨਾ ਲੋਕਾਂ ਦੀ ਹੁਣ ਗੱਲ ਖੋਲਣ ਲੱਗੇ ਹਾਂ ਕੀ ਕਹਿੰਦੇ ਆ ਕਿ ਬੂਟਾ ਸਿੰਘ ਨੇ ਅਮਰਤਪਾਲ ਮਹਿਰੋਂ ਤੇ ਉਹਦੇ ਸਾਥੀਆਂ ਤੇ ਬਲਾਤਕਾਰ ਦੇ ਇਲਜ਼ਾਮ ਲਾਏ ਨੇ ਇਲਜ਼ਾਮ ਨਹੀਂ ਲਾਏ ਜੀ ਸਾਬਤ ਕਰਾਂਗੇ ਪਰ ਪਹਿਲਾਂ ਚੈਲੰਜ ਕਬੂਲ ਕਰੋ ਜਿਹੜਾ ਅਮਰਤਪਾਲ ਜੋਦਾ ਬਣਿਆ ਸੀ ਕਤੇੜ ਵੀ ਅਸੀਂ ਗੰਦਗੀ ਸਾਫ ਕਰਨੀ ਹੈ ਇਹਨੂੰ ਥੋੜਾ ਜਨਾ ਜੇ ਖੋਪੜ ਥੋੜਾ ਬਹੁਤਾ ਗਰਮ ਹੈ ਠੰਡਾ ਪਾਣੀ ਪੀ ਕੇ ਪਹਿਲਾਂ ਸ਼ਾਂਤ ਹੋ ਜਾਓ ਫੇਰ ਸੁਣਿਓ ਫਿਰ ਖਾਨੇ 'ਚ ਗੱਲ ਥੋੜੀ ਜੀ ਛੇਤੀ ਪੈਣੀ ਹੁਣ ਦੱਸੋ ਵੀ ਤੁਸੀਂ ਵਿਰੋਧ ਕਮਲਕੌਰ ਦਾ ਕਰਦੇ ਹੋ ਜਾਂ ਅਸ਼ਲੀਨਤਾ ਦਾ ਕਰਦੇ ਹੋ ਜੇ ਤਾਂ ਕਮਲਕੌਰ ਦਾ ਤੁਸੀਂ ਵਿਰੋਧ ਕਰਦੇ ਹੋ ਫਿਰ ਉਹ ਤਾਂ ਮਰ ਗਈ ਐ ਉਹਨਾਂ ਦਾ ਬắp ਸੋਣਾ ਨਹੀਂ ਜੇ ਤੁਸੀਂ ਅਸ਼ਲੀਲਤਾ ਦਾ ਵਿਰੋਧ ਕਰਦੇ ਹੋ ਤਾਂ ਫਿਰ ਤੁਹਾਡੇ ਨਾਲ ਖੜੇ ਹਾਂ ਪਹਿਲਾਂ ਵੀ ਖੜੇ ਸੀ ਅਸ਼ਲੀਲਤਾ ਦਾ ਵਿਰੋਧ ਕਰਾਂਗੇ ਵੀ ਇਹ ਗੰਦਗੀ ਸਾਡੇ ਪੰਜਾਬ ਦੇ ਜਿਹੜੇ ਯੂਟਿਊਬਰ ਨੇ ਉਹ ਨਾ ਪਾਉਣ ਜੋ ਕੁਝ ਪਰਿਵਾਰਾਂ ਵਿੱਚ ਅਸੀਂ ਸੁਣ ਨਹੀਂ ਸਕਦੇ ਦੇਖ ਨਹੀਂ ਸਕਦੇ ਇਹ ਨਹੀਂ ਹੋਣਾ ਚਾਹੀਦਾ ਕਿ ਤੁਹਾਡੇ ਨਾਲ ਖੜੇ ਹੁਣ ਗੱਲ ਸੁਣੋ ਧਿਆਨ ਨਾਲ ਜਿਹੜੇ ਬੰਦੇ ਇਹ ਕਹਿੰਦੇ ਆ ਕਿ ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਸਾਥੀਆਂ ਤੇ ਬਲਾਤਕਾਰ ਦੇ ਇਲਜ਼ਾਮ ਲਾਏ ਨੇ ਕੀ ਪ੍ਰੂਫ ਹੈ ਮੈਂ ਕਹਣਾ ਜੀ ਕੱਲਾ ਕਮਲਪੌਰ ਦੇ ਨਾਲ ਬਲਾਤਕਾਰ ਨਹੀਂ ਹੋਰ ਕੁੜੀਆਂ ਦੇ ਨਾਲ ਬਲਾਤਕਾਰ ਕੀਤਾ ਹੋਇਆ ਵੀ ਸਾਬਤ ਕਰੂੰ ਪਹਿਲਾਂ ਚੈਲੰਜ ਕਬੂਲ ਕਰੋ ਜਿਹੜਾ ਤੁਹਾਡਾ ਜੋਧਾ ਪਘੋੜਾ ਹੋ ਕੇ ਗਿਆ ਉਹਨੂੰ ਕਹੋ ਵੀ ਬੰਦੇ ਦਾ ਪੁੱਤ ਬਣ ਕੇ ਸਾਹਮਣੇ ਆ ਜਿੱਥੇ ਵੀ ਬੈਠਾ ਹੈ ਪੇਸ਼ ਹੋ ਆ ਕੇ ਅਦਾਲਤ ਵਿੱਚ ਆ ਕੇ ਸਲੰਡਰ ਕਰ ਫਿਰ ਜੱਜ ਦੇ ਸਾਹਮਣੇ ਖੜਾ ਕੇ ਦੱਸੋ ਵੀ ਕਿਹੜੀਆਂ ਕਿਹੜੀਆਂ ਕੁੜੀਆਂ ਦੇ ਨਾਲ ਇਹਨੇ ਬਲਾਤਕਾਰ ਕੀਤਾ ਹੋਰ ਦੱਸੋ ਤੁਸੀਂ ਕੱਲੇ ਕਮਲ ਦੀ ਗੱਲ ਕਰ ਦਿਓ ਵੀ ਉਹਦੇ ਨਾਲ ਬਲਾਤਕਾਰ ਕੀਤਾ ਜਿਹੜੀਆਂ ਇਹਨਾਂ ਦੀਆਂ ਕਰਤੂਤਾਂ ਸਾਹਮਣੇ ਆਈਆਂ ਨੇ ਉੱਥੋਂ ਇਹ ਪਤਾ ਲੱਗਦਾ ਵੀ ਕੱਲੀ ਕਮਲ ਕੌਰ ਨਾ ਨਹੀਂ ਇਹਨਾਂ ਨੇ ਹੋਰ ਕੁੜੀਆਂ ਨਾਲ ਵੀ ਬਲਾਤਕਾਰ ਕੀਤਾ ਉਹ ਭੱਜਿਆ ਕਿਉਂ ਹੈ ਅੱਜ ਦਾ ਬੈਠੇ ਆ ਆਪਣੇ ਘਰ ਬੈਠੇ ਆ ਪੰਜਾਬ ਵਿੱਚ ਬੈਠੇ ਆ ਪੰਜਾਬ ਦੇ ਵਸਣਦੇ ਆ ਕਰਾਂਗੇ ਸਾਬਤ ਜਿਹੜਾ ਜੋਧਾ ਬਣ ਕੇ ਸੂਰਮਾ ਬਣ ਕੇ ਜਰਨੈਲ ਬਣ ਕੇ ਕੌਮ ਨੂੰ ਪੰਜਾਬ ਨੂੰ ਸੁਧਾਰਨ ਲੱਗਾ ਸੀ ਗੰਦਗੀ ਸਾਫ ਕਰਨ ਲੱਗਾ ਸੀ ਵਿਭਾਜਨ ਜਿੱਥੇ ਵੀ ਬੈਠਾ ਹੈ ਪੰਜਾਬ ਦੀ ਧਰਤੀ ਤੇ ਦੁਬਾਰਾ ਆ ਜਿਹੜੀ ਬਲੈਡ ਲੈ ਕੇ ਗਿਆ ਸੀ ਜਿਹੜੇ ਪਲੇਨ ਵਿੱਚ ਗਿਆ ਸੀ ਉਸੇ ਪਲੇਨ ਵਿੱਚ ਵਾਪਸ ਆ ਜਾ ਜੇ ਟਿਕਟ ਚਾਹੀਦੀ ਹੈ ਉਹ ਕਿਸੇ ਤੋਂ ਕਹਿ ਕੇ ਕਰਵਾ ਲੈਣੇ ਆ ਜਾ ਪੁਲਿਸ ਦੇ ਸਾਹਮਣੇ ਆ ਕੇ ਸਿਲੰਡਰ ਕਰ ਤੇ ਸਾਬਤ ਕਰਾਂਗੇ ਕੱਲੇ ਅੰਮ੍ਰਿਤਪਾਲ ਨੂੰ ਨਹੀਂ ਜਿਹੜੀਆਂ ਭੇਡਾਂ ਫੂਕ ਦੇਣ ਵਾਲੇ ਨੇ ਉਹਨਾਂ ਨੂੰ ਵੀ ਕਹਿ ਰਹੇ ਆ ਜਿਹਨੂੰ ਜੋਧਾ ਬਣਾ ਕੇ ਤੁਸੀਂ ਕੌਮ ਦੇ ਸਿਰ ਤੇ ਬਹੋਣੇ ਹੋ ਪਹਿਲਾ ਮੂਤਪਾਲ ਨੂੰ ਮੈਂ ਅਸੀਂ ਉਹ ਬੈਠਾ ਡੇਗਰੂਗੜ੍ਹ ਜੇਲ੍ਹ ਦੇ ਵਿੱਚ ਹੁਣ ਇਹਨੂੰ ਮਾਹੌਲ ਲੱਗੇ ਸੀ ਤੁਸੀਂ ਇਹ ਤਾਂ ਭਲਾ ਹੋਵੇ ਕੁਝ ਆਪਸਰਾ ਨਾਲ ਜਿਹਨਾਂ ਨੂੰ ਪਤਾ ਲੱਗ ਗਿਆ ਤੇ ਨਹੀਂ ਇਹਨੇ ਬੇਟੀ ਹੋਰ ਪਟਾਉਣੀ ਸੀ ਪਹਿਲੀ ਸਾਰਾ ਕੋ ਸਾਹਮਣੇ ਆ ਗਿਆ ਜਿੰਨੇ ਵੀ ਭੇਡ ਬਣ ਕੇ ਮੈਨੂੰ ਫੋਨ ਕਰਦੇ ਨੇ ਗਾਲੀ-ਬਲੋਚਕ ਉਹਨਾਂ ਸਾਰਿਆਂ ਨੂੰ ਚੈਲੰਜ ਹੈ ਵੀ ਜਿਹੜਾ ਤੁਹਾਡਾ ਜੋਧ ਹੈ ਨਾ ਜਿਹਦੇ ਤੁਸੀਂ ਹੱਕ ਵਿੱਚ ਖੜੇ ਹੋ ਉਹਨੂੰ ਫੋਨ ਕਰੋ ਉਹਨੂੰ ਇੰਡੀਆ ਬੁਲਾਓ ਵਾਪਸ ਉਹ ਕੁਰਸੇ ਦੇ ਸਾਹਮਣੇ ਪੇਸ਼ ਹੋਵੇ ਜੋਧਿਆਂ ਦੀ ਤਰ੍ਹਾਂ ਪੇਸ਼ ਹੋਵੇ ਜੇ ਬਲਾਤਕਾਰ ਨਾ ਕੀਤਾ ਹੋਇਆ ਤਾਂ ਮੈਂ ਬੂਟਾ ਸਿੰਘ ਆ ਮੈਂ ਇੰਡੀਆ ਛੱਡ ਕੇ ਚਲਾ ਜਾਉਂ ਹੋਰ ਦੱਸੋ ਪਰ ਸਾਬਤ ਐ ਨਹੀਂ ਵੀ ਕੋਈ ਡਾਕਟਰੀ ਰਿਪੋਰਟ ਲੱਗੀ ਐ ਸੀ ਤੁਹਾਨੂੰ ਇਦਾਂ ਲੱਗਦਾ ਵੀ ਉਹਦਾ ਮੈਡੀਕਲ ਹੋਵੇ ਪੁਲਸ ਛਾਣੂ ਦੱਸੇ ਇਦਾਂ ਨਹੀਂ ਜਿਹਨੇ ਬਲਾਤਕਾਰ ਕੀਤਾ ਨਾ ਉਹ ਸਾਹਮਣੇ ਚਾਹੀਦੇ ਨੇ ਬਾਹ ਕੇ ਦੱਸਾਂਗੇ ਵੀ ਆਹ ਕੁੜੀ ਉਹੀ ਐ ਜਿਹਨੂੰ ਚੱਕਿਆ ਸੀ ਤੁਸੀਂ ਆਹ ਉਹੀ ਅਮੀਰ ਬੰਦਾ ਐ ਜਿਹਦੇ ਕੋਲ ਫਰੋਤੀ ਲਈ ਸੀ ਸਾਹਮਣੇ ਬਾਹ ਕੇ ਦੱਸਾਂਗੇ ਐਦਾਂ ਨਹੀਂ ਤੁਹਾਡਾ ਨੈਟ ਐ 250 ਦਾ ਪੈਕ ਪਾਉਣੇ ਤੁਸੀਂ ਕਿਸੇ ਨੇ ਮਾਂ ਤੋਂ ਚੋਰੀਆਂ ਲਏ ਹੁੰਦੇ ਕਿਸੇ ਨੇ ਪਿਓ ਤੋਂ ਲਏ ਹੁੰਦੇ ਕਈ ਕਤੀੜਾਂ ਨੇ ਆ ਚੋਰੀ ਜਾਰੀ ਕਰਕੇ ਨੈਟ ਪਵਾਇਆ ਹੁੰਦਾ ਫੂਕੀ ਜੋ ਨੈਟ ਆਪਣਾ ਮਾਰੀ ਜੋ ਜਵਲਿੰਗ ਕੱਢੀ ਜੋ ਗਣ ਸਾਨੂੰ ਕੀ ਪਰਵਾਹ ਜਿਹੜੀ ਗੱਲ ਕਹਿ ਤੀ ਉਹ ਕਹਿ ਤੀ ਸਾਬਤ ਕਰਾਂਗੇ ਜੀ ਇੱਕ ਕੁੜੀ ਨਾਲ ਨਹੀਂ ਹੋਰ ਵੀ ਕੁੜੀਆਂ ਨਾਲ ਕਰਾਂਗੇ ਪਰ ਜਿਹੜਾ ਕਤੀੜ ਜੋਧਾ ਬਣਦਾ ਸੀ ਭੱਜਿਆ ਭਗੋੜਾ ਹੋਇਆ ਉਹਨੂੰ ਲੈ ਕੇ ਆਓ ਪਹਿਲਾਂ ਸਾਹਮਣੇ ਸਾਹਮਣੇ ਬਹਾ ਕੇ ਪੁੱਛਾਂਗੇ ਫਿਰ ਗੱਲ ਕਰਿਓ ਗਾਲਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਅਸੀਂ ਤਾਂ ਬੋਲੇ ਹੀ ਜਾਣੇ ਔਰ ਕਈ ਕਹਿੰਦੇ ਉਡਾ ਦੇਵਾਂਗੇ ਗੋਲੀ ਮਾਰ ਦੇਵਾਂਗੇ ਬੈਠੇ ਕਿੱਥੇ ਨੇ ਕੋਈ ਅਮਰੀਕਾ ਬੈਠਾ ਕੋਈ ਜਰਮਨ ਬੈਠਾ ਕੋਈ ਡਵਾਈ ਬੈਠਾ ਕੋਈ ਆਸਟ੍ਰੇਲੀਆ ਬੈਠਾ ਦੇਖੋ ਬੇਸ਼ਰਮ ਅਸਾ ਦਲੇਰ ਦੇਖੋ ਕਿੱਨੇ ਨੇ ਇਹ ਹਰਾਮਖੋਰ ਫੋਟੋ ਕਿਸ ਦੀ ਹੋਰ ਲਾਉਂਦੇ ਨੇ ਫੇਕ ਐੜੀਆਂ ਤੋਂ ਫੋਨ ਕਰਦੇ ਆ ਇਹ ਦੇਖੋ ਕਰਤੂਤ ਇਹਨਾਂ ਦੀ ਇਹ ਕੌਣ ਨੇ ਦੀ ਕੌਮ ਦੇ ਜਰਨੈਲ ਗੱਲ ਕੀ ਦੀ ਕਰਦੇ ਆ ਗੁਰੂ ਕਲਮੀਤਰ ਸੱਚੇ ਪਾਤਸ਼ਾਹ ਜੀ ਜਿਹਨੇ ਔਰੰਗਜ਼ੇਬ ਨੂੰ ਕੀ ਕਿਹਾ ਸੀ ਕਹਿੰਦਾ ਤੇਰੇ ਪੈਰਾਂ ਦੇ ਨਾਲ ਮਜਲੂਮ ਲਤਾੜੇ ਜਾ ਰਹੇ ਨੇ ਮੈਂ ਤੈਨੂੰ ਬੇਨਤੀ ਕਰਦਾ ਆਪਣੇ ਪੈਰ ਰੋਕ ਲੈ ਉਹ ਕਹਿੰਦਾ ਨਹੀਂ ਕਹਿੰਦਾ ਜੇ ਨਹੀਂ ਰੋਕਦਾ ਨਾ ਗੁਰੂ ਕਲਮੀਤਰ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਤੇਰੇ ਪੈਰ ਤੋੜਨੇ ਵੀ ਆ ਆ ਜਿਹੜੀ ਸਿਰਸਾ ਮੇਰੇ ਕੋਲ ਪਾਈ ਹੈ ਨਾ ਇਹ ਇਕੱਲੇ ਕੜਾ ਪ੍ਰਸ਼ਾਦ ਵਿੱਚ ਭੋਗ ਲਵਾਉਣ ਵਾਸਤੇ ਨਹੀਂ ਇਹ ਗਾਟੇ ਲਾਉਣ ਵਾਸਤੇ ਵੀ ਹੈ ਚੱਲੀ ਆ ਪਹਾਣੀ ਦੇ ਜੁੱਧ ਵਿੱਚ ਉਹ ਸ਼ੇਰ ਸਿੰਘ ਸਾਹਿਬ ਹੈਗੇ ਜਨਰਲ ਉਧਰ ਦੇ ਤੁਸੀਂ ਤੁਸੀਂ ਬੇਬਕੂਬ ਸ਼ੇਰ ਦੇ ਬੰਦੇ ਪੂਰੀ ਕੌਮ ਦੇ ਮੱਥੇ ਤੇ ਤੁਸੀਂ ਕਲੰਕ ਲਾ ਰਹੇ ਹੋ ਜਿੰਨੀਆਂ ਭੇਡਾਂ ਮੈਨੂੰ ਫੋਨ ਕਰਦੀਆਂ ਨੇ ਸਭ ਨੂੰ ਚੈਲੰਜ ਹੈ ਵੀ ਆਪਣੇ ਯੋਧੇ ਨੂੰ ਪੇਸ਼ ਕਰੋ ਚੌਂਕ ਵਿੱਚ ਖੜਾਓ ਆਪਣੇ ਯੋਧੇ ਨੂੰ ਫੇਰ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ ਕਿੰਨੀ ਕੁ ਤੁਹਾਡੇ ਵਿੱਚ ਸੂਰਮੰਗਤੀ ਸੀ ਮੈਂ ਸ਼ਰਿਆਮ ਕਿਹਾ ਵਿਰੋਧ ਤੁਸੀਂ ਲਚਰਤਾ ਦਾ ਨਹੀਂ ਕਰਦੇ। ਵਿਰੋਧ ਤੁਸੀਂ ਅਸ਼ਲੀਲਤਾ ਦਾ ਨਹੀਂ ਕਰਦੇ। ਤੁਸੀਂ ਕਾਹਦਾ ਵਿਰੋਧ ਕਰਦੇ ਹੋ? ਇਹਦੇ ਨਾਮ ਨਾਲ ਕੌਰ ਕਿਉਂ ਲੱਗਿਆ ਸੀ? ਇਹਦੇ ਨਾਮ ਨਾਲ ਸਿੰਘ ਕਿਉਂ ਲੱਗਿਆ ਸੀ? ਸਿੰਘ ਦਾ ਤੇ ਕੌਰ ਦਾ ਸਿੱਖ ਕੌਮ ਦੇ ਨਾਲ ਕੋਈ ਸਬੰਧ ਨਹੀਂ। ਗੋਡੇ ਲੱਗੇ, ਗਿੱਟੇ ਲੱਗੇ। ਸਿੰਘ ਦਾ ਸਿੱਖ ਦਾ ਕਿਰਦਾਰ ਬਾਣੀ ਹੈ। ਜੇ ਬਾਣੀ ਦਾ ਫਲਸਫਾਸ ਨਾ ਤੁਹਾਡੇ ਕੋਲੇ ਹੈਗਾ ਤੁਸੀਂ ਸਿੱਖ ਹੈਗੇ ਹੋ ਨਹੀਂ ਪਾਈ ਫਿਰੋ ਚੋੜੇ। ਜਿੰਨੇ ਮਰਜੀ ਭੇਖ ਮਾਲਾ ਪਾਈ ਫਿਰੋ ਜੋ ਮਰਜੀ ਕਰੀ ਚੱਲੋ ਇਹ ਕੌੜਾ ਸੱਚ ਹੈ ਲੈ ਕੇ ਆਉ ਆਪਣੇ ਜਰਨੈਲ ਨੂੰ ਕਤੀੜ ਅਮਰਤਪਾਲ ਮਹਿਰੂ ਜੇ ਸਾਬਤ ਕਰਾਉਣਾ ਤਾਂ ਕਰਾਂਗੇ ਕੱਲੀ ਕਮਲਕੌਰ ਦਾ ਨਹੀਂ ਹੋਰ ਵੀ ਕੁੜੀਆਂ ਦਾ ਕਰਾਂਗੇ ਹੈਗੀ ਹਿੰਮਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ